ਅੱਜ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਦੀ ਅਗਵਾਈ ਵਿੱਚ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਸੀ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਅਤੇ ਪੁਨੀਤ ਦੀ ਵਿਸ਼ੇਸ਼ ਰਿਪੋਰਟ।
ਕਾਂਗਰਸ ਪਾਰਟੀ ਜਿੰਦਾਬਾਦ।
Indian National Congress ਜਿੰਦਾਬਾਦ। Indian National Congress
ਜਿੰਦਾਬਾਦ। ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ। ਰਾਜਾ ਸੋਢੀ ਜਿੰਦਾਬਾਦ।
ਕਾਂਗਰਸ ਹੀ ਜਿੰਦਾਬਾਦ ਆ ਜੀ।
ਹਾਂਜੀ ਹਾਂਜੀ ਸਰ, ਸਾਹਮਣੇ ਜੀ। ਹਾਂਜੀ ਸਰ। ਪਾਵਲਾ ਜੀ ਸਾਹਮਣੇ ਜੀ। ਹਾਂਜੀ ਸਰ। ਹਾਂਜੀ ਸਾਂਪਲਾ ਸਾਹਿਬ ਸਾਹਮਣੇ ਜੀ। ਸਰ, ਸਰ ਸਾਹਮਣੇ ਜੀ। ਹਾਂਜੀ ਸਾਹਮਣੇ ਜੀ।
ਇਹ ਕੈਂਡੀਡੇਟ ਔਰ ਇੱਕ ਸੌ ਪੰਜ ਜਿੱਤਣਾ ਪੈਣਾ।
ਠੀਕ ਹੈ ਸਰ। ਠੀਕ ਹੈ ਜੀ। ਹਾਂਜੀ ਸਰ, ਸਰ ਸਾਹਮਣੇ ਜੀ। ਹਾਂਜੀ ਸਰ, ਸਾਹਮਣੇ ਦੇਖੋ ਜੀ। ਹਾਂਜੀ ਠੀਕ ਹੈ ਸਰ।
ਹਾਂਜੀ ਭਾਈ, ਬੰਸ ਭਾਈ ਮੂਹਰੇ ਕਰ ਲਓ।
ਆਈ ਲੋ।
ਹੱਥ ਲਾ ਕੇ ਯਾਰ ਆਪਣੀ ਥੋੜੀ ਚੱਲਣੀ। ਨਹੀਂ ਨਹੀਂ।
ਮੈਂ ਅੱਜ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ ਬਾਈ ਦੇ ਵਿੱਚ ਆਪਣਾ ਨੋਮੀਨੇਸ਼ਨ ਪੇਪਰ ਦਾਖਲ ਕਰ ਰਿਹਾ। ਮੈਂ ਕਾਂਗਰਸ ਪਾਰਟੀ ਦਾ ਧਾਲੀਵਾਲ ਸਾਹਿਬ ਦਾ, ਬਲਵੀਰ ਰਾਜਾ ਸੋਢੀ ਦਾ ਔਰ ਸਮੂਹ ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਸੇਵਾ ਦਾ ਕਰਨ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਔਰ ਮੈਂ ਉਮੀਦ ਕਰਦਾ ਵਾਰਡ ਵਾਸੀ ਮੈਨੂੰ ਆਪਣੀ ਸੇਵਾ ਕਰਨ ਦਾ ਮੌਕਾ ਦਊਗੇ। ਮੈਂ ਵਾਰਡ ਬਾਈ ਬਾਈ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਮੈਂ ਤੁਹਾਡੀ ਸੇਵਾ ਖੁੱਲ੍ਹੇ ਮਨ ਨਾਲ ਕਰ ਸਕਾਂ।
ਅੱਜ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਲਈ ਵਿਪਨ ਬੇਦੀ ਜੀ ਸਾਡੇ ਵਾਰਡ ਨੰਬਰ ਬਾਈ ਤੋਂ, ਜਿਹੜੇ ਕਿ ਅਣਥੱਕ ਮਿਹਨਤ ਔਰ ਇਮਾਨਦਾਰ ਔਰ ਬਹੁਤ ਸਾਲਾਂ ਤੋਂ ਕਾਂਗਰਸ ਦੇ ਲਈ ਜਿੰਦ ਜਾਨ ਲਾ ਕੇ ਆਪਣੀ ਕਾਂਗਰਸ ਦਾ ਝੰਡਾ ਬੁਲੰਦ ਕਰਦੇ ਰਹੇ ਆ, ਔਰ ਇਹਨਾਂ ਦੀ ਸੇਵਾ ਜਿਹੜੀ ਨੂੰ ਸੇਵਾ ਨੂੰ ਦੇਖਦੇ ਹੋਏ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਵਿਪਨ ਬੇਦੀ ਜੀ ਨੂੰ ਤੁਸੀਂ ਆਪਣੇ ਵਾਰਡ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਅਸੀਂ ਫਗਵਾੜਾ ਦੇ ਵਿੱਚ ਕਾਰਪੋਰੇਸ਼ਨ ਕਾਂਗਰਸ ਦੀ ਮ- ਬਣਾ ਸਕੀਏ ਔਰ ਮੇਅਰ ਕਾਂਗਰਸ ਦਾ ਬਣੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਵਿਪਨ ਬੇਦੀ ਵਰਗੇ ਤੁਹਾਨੂੰ ਵਾਰਡ ਦੇ ਵਿੱਚ ਔਰ ਸਾਡੇ ਹਲਕੇ ਦੇ ਵਿੱਚ ਅਣਥੱਕ ਮਿਹਨਤੀ ਇਨਸਾਨ ਇੱਦਾਂ ਦੇ ਨਹੀਂ ਮਿਲ ਸਕਦੇ। ਹੁਣ ਤੁਹਾਡੇ ਕੋਲ ਮੌਕਾ ਆ, ਇੱਦਾਂ ਦਾ ਮੌਕਾ ਆਇਆ ਵੀ ਤੁਸੀਂ ਇੱਦਾਂ ਦੇ ਮਿਹਨਤੀ ਇਨਸਾਨ ਨੂੰ ਅੱਗੇ ਲੈ ਕੇ ਆਓ, ਸਾਫ਼ ਸੁਥਰੀ ਛਵੀ ਵਾਲੇ ਔਰ ਇਮਾਨਦਾਰ। ਇਹ ਤੁਹਾਡਾ ਸਾਰੇ ਅ, ਵਾਰਡ ਦੇ ਔਰ ਸਾਡੇ ਹਲਕੇ ਦੇ ਸਾਡੇ ਨਾਲ ਧਾਲੀਵਾਲ ਸਾਹਿਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਔਰ ਅਸੀਂ ਅਮ, ਆਸ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਵਿਪਨ ਬੇਦੀ ਜੀ ਨੂੰ ਜਿਤਾਓਗੇ ਤੇ ਸਾਡੇ ਕਾ- ਵਾਰਡ ਦੇ ਵਿੱਚ ਸਾਡਾ ਮੇਅਰ ਤੇ ਸਾਡੀ ਕਾਰਪੋਰੇਸ਼ਨ ਬਣਾਓਗੇ।
ਸੁਮਿਤਾ ਪ੍ਰਾਸ਼ਰ, ਵਾਰਡ ਨੰਬਰ ਉਣਤਾਲੀ। ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਤੁਹਾਡਾ ਸਾਰੇ ਭੈਣ ਭਰਾਵਾਂ ਦਾ ਮੇਰੇ ਨਾਲ ਸਹਿਯੋਗ ਹੈ। ਮੈਂ ਉਹਨਾਂ ਉਹਨਾਂ ਸਾਰਿਆਂ ਨਾਲ ਤੁਹਾਨੂੰ ਚੱਲਣਾ, ਨਾਲ ਇਕੱਠੇ ਹੋ ਕੇ ਚੱਲਣਾ ਚਾਹੁੰਦੀ ਹਾਂ ਤੇ ਪਲੀਜ਼ ਮੈਨੂੰ ਸਪੋਰਟ ਕਰੋ। ਮੈਂ ਇੱਕ ਪਰਿਵਾਰ ਇੰਨੇ ਸਾਲਾਂ ਦਾ, ਮੈਂ ਇਸ ਪਰਿਵਾਰ ਨਾਲ, ਵਾਰਡ ਨਾਲ ਨਹੀਂ, ਮੈਂ ਇਸ ਪਰਿਵਾਰ ਨਾਲ ਰਹਿ ਰਹੀ ਹਾਂ ਤੇ ਪਲੀਜ਼ ਮੇਰਾ ਧਿਆਨ ਰੱਖੋ, ਮੇਰੇ ਨਾਲ ਕੋਆਪਰੇਟ ਕਰੋ। Thank you so much.
ਅੱਜ ਦਾ ਹਾਂਜੀ।
ਅਸੀਂ ਅੱਜ ਨੋਮੀਨੇਸ਼ਨ ਪੇਪਰ ਫਾਈਲ ਕਰਕੇ ਆਏ ਹਾਂ ਸਾਰੇ ਪਰਿਵਾਰ ਦੇ ਸਹਿਤ, ਕਿਉਂਕਿ ਬਹੁਤ ਹੀ ਥੋੜ੍ਹਾ ਟਾਈਮ ਦਿੱਤਾ ਗਿਆ, ਜਿਹਦੇ ਵਿੱਚ ਅਸੀਂ ਕੋਈ ਬਾਹਰ ਦੇ ਆਪਣੇ ਸਪੋਰਟਰ ਨਹੀਂ ਲੈ ਕੇ ਆ ਸਕੇ, ਕੋਈ ਆਪਣੇ ਵਾਰਡ ਦੇ ਬੰਦੇ ਨਹੀਂ ਲੈ ਕੇ ਆ ਕੇ, ਸਿਰਫ ਫੈਮਿਲੀ ਦੇ ਨਾਲ ਅਸੀਂ ਜਾ ਕੇ ਇੱਕ ਨੋਮੀਨੇਸ਼ਨ ਪੇਪਰ ਫਾਈਲ ਜਿਹੜੇ ਕਰ ਆਏ ਹਾਂ। ਸਾਰਿਆਂ ਨੂੰ ਇਹੀ ਅਪੀਲ ਹੈ, ਵੱਧ ਚੜ੍ਹ ਕੇ ਸਾਡਾ ਸਾਥ ਦਿਓ।
ਵਾਰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਵਾਰਡ ਵਾਸੀਆਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਜੋ ਵੀ ਸਾਡੇ ਕੰਮ ਕੀਤੇ ਆ, ਉਹਨਾਂ ਤੇ ਪੰਜੇ ਨੂੰ ਜਾ ਕੇ ਮੋਹਰ ਲਗਾਓ। Thank.
ਕਿਹੜਾ ਆਪਣਾ ਵਾਰਡ ਨੰਬਰ?
ਸਾਡਾ ਵਾਰਡ ਨੰਬਰ ਉਣੰਜਾ ਹੈ, ਉਣਤਾਲੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਨਿਗਮ ਜੇ ਉਹ ਫਗਵਾੜਾ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਉਸ ਤੋਂ ਸ਼੍ਰੀਮਤੀ ਸੀਤਾ ਕੌਲ ਜੀ ਪੰਤਾਲੀ ਨੰਬਰ ਵਾਰਡ ਤੋਂ ਸਾਡੇ ਉਮੀਦਵਾਰ ਨੇ ਔਰ ਕਾਂਗਰਸ ਤੇ ਬਹੁਜਨ ਸਮਾਜ ਪਾਰਟੀ ਦੇ ਸਾਂਝੇ ਉਮੀਦਵਾਰ ਨੇ ਤੇ ਸਾਨੂੰ ਬੜੀ ਅੱਜ ਖੁਸ਼ੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਚੌਥੀ ਵਾਰ ਜਿਹੜਾ ਉਹ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਤੇ ਨਾਲ ਅਸੀਂ ਆਪਣੀ ਬਹੁਜਨ ਸਮਾਜ ਪਾਰਟੀ ਹਲਕਾ ਵਿਧਾਨ ਸਭਾ ਫਗਵਾੜਾ ਦੀ ਟੀਮ ਦਾ ਵੀ ਸਾਰੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਹਿਯੋਗ ਦੇ ਕੇ ਜਿਹੜਾ ਉਹਨਾਂ ਨੇ ਇਹ ਟਿਕਟ ਦਿੱਤੀ ਆ, ਤੇ ਸਰਦਾਰ ਰਣਧੀਰ ਸਿੰਘ ਬੈਣੀਪਾਲ ਔਰ ਵਿਪਲ ਕੁਮਾਰ ਜੀ ਤੇ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦੇ ਹਾਂ। ਤੇ ਵੋਟਰਾਂ ਨਾਲ ਅਸੀਂ ਆਪਣੇ ਵਾਰਡ ਦੇ ਸਾਰੇ ਵੋਟਰਾਂ ਨਾਲ ਵਾਅਦਾ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਡਟ ਕੇ ਵਿਕਾਸ ਕੀਤਾ, ਹਦੀਆਬਾਦ ਦਾ ਜਿਹੜਾ ਨਾਂ ਆ ਉਹ ਪੂਰੇ ਵਰਲਡ ਵਿੱਚ ਨਾਂ ਚੱਲਦਾ, ਇਸੇ ਤਰ੍ਹਾਂ ਹੋਰ ਵੀ ਜਿਹੜਾ ਆ ਹਦੀਆਬਾਦ ਨੂੰ ਖੂਬਸੂਰਤ ਬਣਾਉਣ ਵਾਸਤੇ ਅਸੀਂ ਜਿਹੜਾ ਡਟ ਕੇ ਕੰਮ ਕਰਾਂਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਲੋਕਤੰਤਰ ਦੀ ਖੂਬਸੂਰਤੀ ਦੀ ਇੱਕ ਹੋਰ ਮਿਸਾਲ ਜੋ ਸਾਡੀ ਅੱਜ ਫਗਵਾੜਾ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਦਾ ਨੋਮੀਨੇਸ਼ਨ ਦਾ ਜਿਹੜਾ ਦਿਨ ਹੈ ਤੇ ਸਾਰੇ ਕੈਂਡੀਡੇਟ ਸਾਹਿਬਾਨ ਆਪਣੇ ਆਪਣੇ ਪੇਪਰ, ਆਪਣੀ ਆਪਣੀ ਫਾਈਲ ਲੈ ਕੇ ਆਪਣੇ ਆਪਣੇ ਨਾਮਜ਼ਦ ਵਾਰਡਾਂ ਤੋਂ ਅੱਜ ਸਾਰੇ ਅਫਸਰ ਸਾਹਿਬਾਨ ਕੋਲ ਆਪਣੀ ਫਾਈਲਿੰਗ ਕਰਾਉਣ ਆਏ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਪ੍ਰਸ਼ਾਸਨ ਦਾ, ਜਿਹੜਾ ਇੰਨੇ ਛੋਟੇ ਸਮੇਂ ਦੇ ਵਿੱਚ ਵੀ ਸਾਰੇ ਬੰਦਿਆਂ ਨੂੰ ਅਵੇਲੇਬਲ ਹੋ ਕੇ ਉਹਨਾਂ ਦੀਆਂ ਫਾਈਲਿੰਗ ਜੋ ਮਨਜ਼ੂਰ ਕਰ ਰਹੇ ਨੇ। ਇਹ ਬਹੁਤ ਉਹਨਾਂ ਦੀ ਮੁਸ਼ੱਦਦ ਆ ਇਸ ਚੀਜ਼ ਨੂੰ ਕਾਮਯਾਬ ਕਰਨ ਵਿੱਚ। ਮੈਂ ਸਾਰੇ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਨੋਮੀਨੇਟਡ ਜਿਹੜੇ ਅਫਸਰ ਨੇ ਹਰ ਵਾਰਡ ਦੇ, ਉਹਨਾਂ ਦਾ, ਸਾਰੇ ਪ੍ਰਸ਼ਾਸ ਸਾਰੇ ਪੂਰੇ ਡਿਪਾਰਟਮੈਂਟ ਦਾ ਬਹੁਤ ਬਹੁਤ ਰਿਣੀ ਆ ਤੇ ਮੈਂ ਸ਼ੁਭਕਾਮਨਾਵਾਂ ਦਿੰਦਾ ਆ ਪੰਜਾਹ ਵਾਰਡਾਂ 'ਚੋਂ ਸਾਰੇ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ। ਇਸ ਦੇ ਨਾਲ ਹੀ ਮੈਂ ਸਾਰੇ ਉਮੀਦਵਾਰਾਂ ਜਿਹੜੇ ਦੂਜੀਆਂ ਪਾਰਟੀਆਂ ਨੇ, ਉਹਨਾਂ ਨੂੰ ਵੀ ਸ਼ੁਭਕਾਮਨਾਵਾਂ ਦਿੰਦਾ, ਕਿਉਂਕਿ ਸਾਡੇ ਸ਼ਹਿਰ ਦੇ ਲੋਕਾਂ ਦਾ ਵਿਕਾਸ ਹੋਣਾ ਚਾਹੀਦਾ। ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਇੱਕ ਚੰਗੇ ਸਾਫ਼ ਅਕਸ ਵਾਲੇ ਉਮੀਦਵਾਰ ਨੂੰ ਵੋਟ ਪਾਇਓ, ਇੱਕ ਚੰਗੀ ਕੋਣ ਚੋਣ ਕਰਿਓ ਆਪਣੇ ਉਮੀਦਵਾਰਾਂ ਦੀ, ਜਿਸ ਦੇ ਨਾਲ ਫਗਵਾੜਾ ਸ਼ਹਿਰ ਦੀ ਤਰੱਕੀ ਹੋ ਸਕੇ, ਅਸੀਂ ਸ਼ਹਿਰ ਨੂੰ ਇੱਕ ਬਿਹਤਰ ਮਾਡਲ ਸ਼ਹਿਰ ਬਣਾ ਸਕੀਏ, ਫਗਵਾੜਾ ਹੋਰ ਉਚਾਈਆਂ 'ਤੇ ਜਾ ਸਕੇ। ਮੈਂ ਆਪ ਸਾਰਿਆਂ ਅੱਗੇ ਇਹੀ ਬੇਨਤੀ ਫਿਰ ਤੋਂ ਕਰਾਂਗਾ ਕਿ ਆਪ ਸਾਰੇ ਵੋਟ ਜ਼ਰੂਰ ਪਾਇਓ, ਆਪਣੇ ਹੱਕ ਦਾ ਜ਼ਰੂਰ ਇਸਤੇਮਾਲ ਕਰਿਓ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਜ ਬਹੁਤ ਹੀ ਜਿਹੜੀ ਲੋਕਪਾਲ ਦੀ ਇੱਕ ਜਿਹੜੀ ਅਦਾਲਤ ਆ, ਜਿਹੜੀ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਜਿਹੜੀਆਂ ਇੱਕੀ ਤਰੀਕ ਨੂੰ, ਉਹਦੇ ਤਹਿਤ ਵੱਖ-ਵੱਖ ਜਿਹੜੇ ਵਾਰਡਾਂ ਦੇ ਉਮੀਦਵਾਰ ਆ, ਉਹਨਾਂ ਨੇ ਆਪਣੇ ਨੋਮੀਨੇਸ਼ਨ ਭਰੇ ਆ, ਜਿਹਦੇ ਤਹਿਤ ਅੱਜ ਕੁਝ ਵਾਰਡਾਂ ਦੇ ਉਮੀਦਵਾਰ ਸੀ ਜਿਹੜੇ ਲਗਭਗ ਜ਼ਿਆਦਾ ਅੱਜ ਹੀ ਭਰੇ ਜਾ ਰਹੇ, ਕਿਉਂਕਿ ਲਾਸਟ ਡੇਟ ਸੀ। ਸਾਰੇ ਇਹ ਉਮੀਦਵਾਰ ਜਿਹੜੇ ਆ ਉਹ ਵਧੀਆ ਆਏ ਆ ਔਰ ਅਸੀਂ ਇਹੀ ਚਾਹੁੰਦੇ ਆ, ਫਗਵਾੜਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜਾ ਵੋਟਰ ਆ ਉਹ ਸੋਚ ਸਮਝ ਕੇ ਵੋਟ ਪਾਵੇ, ਕਿਉਂਕਿ ਆਪ ਦੀ ਸਰਕਾਰ ਆ, ਆਮ ਲੋਕਾਂ ਨੇ ਸਰਕਾਰ ਬਣਾਈ ਸੀ ਤੇ ਆਮ ਲੋਕਾਂ ਦਾ ਹੀ ਐਮਸੀ ਬਣਨਾ ਚਾਹੀਦਾ। ਕੋਈ ਵੀ ਵੋਟ ਪਾਉਣ ਤੋਂ ਪਹਿਲਾਂ ਇਹ ਚੈੱਕ ਕਰ ਲਿਓ ਵੀ ਉਮੀਦਵਾਰ ਬਾਰੇ। ਔਰ ਵੋਟਾਂ ਜਿਹੜੀਆਂ ਪੈਣੀਆਂ ਉਹ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤਾਈਂ ਪੈਣੀਆਂ ਇੱਕੀ ਤਰੀਕ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਚੋਣ ਨਿਸ਼ਾਨ ਜਿਹੜਾ ਝਾੜੂ ਵਾਲਾ ਬਟਨ ਦੱਬ ਕੇ ਐਮਸੀਆਂ ਨੂੰ ਵੱਧ ਤੋਂ ਵੱਧ ਕਾਮਯਾਬ ਕਰਿਓ, ਤਾਂ ਕਾਰਪੋਰੇਸ਼ਨ ਜਿਹੜੀ ਆ ਇਸ ਵਾਰ ਆਮ ਆਦਮੀ ਪਾਰਟੀ ਦੀ ਬਣੇ।
ਜਿਸ ਤਰ੍ਹਾਂ ਕਿ ਅੱਜ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਵਾਸਤੇ ਜਿਹੜਾ ਹੈਗਾ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨ ਪੇਪਰ ਭਰੇ ਜਾ ਰਹੇ ਨੇ, ਉਹਦੇ ਵਿੱਚ ਬਾਈ ਨੰਬਰ ਵਾਰਡ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵਿਪਨ ਬੇਦੀ ਜੀ, ਜਿਹੜੇ ਕਾਂਗਰਸ ਕਾਉਂਟੀ ਪਾਰਟੀ ਦੇ ਕੈਂਡੀਡੇਟ ਹੈਗੇ ਨੇ, ਔਰ ਅੱਜ ਉਹਨਾਂ ਵੱਲੋਂ ਵਿਧੀਗਤ ਜਿਹੜਾ ਹੈਗਾ ਨੋਮੀਨੇਸ਼ਨ ਪੇਪਰ ਭਰੇ ਜਾਣਗੇ ਇੱਥੇ। ਮੈਂ ਸਾਰੇ ਹੀ ਇਹਨਾਂ ਦੇ ਵਾਰਡ ਦੇ ਵੋਟਰਸ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ। ਇਸ ਤਰ੍ਹਾਂ ਨਾਲ ਹੀ ਬਾਕੀ ਇਸ ਦੇ ਨਾਲ ਹੀ ਸਾਰੇ ਫਗਵਾੜੇ ਵਿੱਚ ਹੀ ਸਾਰੇ ਵੋਟਰਸ ਨੂੰ ਅਪੀਲ ਕਰਦਾ ਹੈਗਾ ਕਿ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟਸ ਹੈਗੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਕਿਉਂਕਿ ਸਾਰੇ ਜਾਣਦੇ ਕਿ ਕਾਂਗਰਸ ਪਾਰਟੀ ਅਜਿਹੀ ਪਾਰਟੀ ਹੈ ਜਿਹਨੇ ਕਿ ਦੇਸ਼ ਵਿੱਚ ਵੀ ਤੇ ਅਤੇ ਪੰਜਾਬ ਵਿੱਚ ਵੀ ਅਤੇ ਫਗਵਾੜੇ ਵਿੱਚ ਵੀ ਪਿਛਲੇ ਜਿਹੜੇ ਸਮੇਂ ਵਿੱਚ ਸਰਕਾਰ ਸੀਗੀ ਤਾਂ ਵੱਧ ਤੋਂ ਵੱਧ ਵਿਕਾਸ ਕਰਵਾਇਆ, ਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ, ਵਿਕਾਸ ਕਰਵਾਇਆ ਜਾਊਗਾ ਔਰ ਕਿਸੇ ਦੇ ਵੀ ਸ਼ਹਿਰ ਦੇ ਵਿੱਚ ਕੋਈ ਜਿਹੜਾ ਸੀਨਾ ਜ਼ੋਰੀ ਜਾਂ ਇਸ ਤਰ੍ਹਾਂ ਤਹਿਸੀਲਾਂ ਵਿੱਚ, ਦਫ਼ਤਰਾਂ ਵਿੱਚ ਜਿਹੜਾ ਹੈਗਾ ਸਾਰਾ ਵੱਧ ਤੋਂ ਵੱਧ ਜਿਹੜਾ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਪ੍ਰਬੰਧ ਕੀਤਾ ਜਾਊਗਾ। ਤਾਂ ਇੱਕ ਵਾਰੀ ਫਿਰ ਮੈਂ ਆਪ ਸਭ ਦਾ ਧੰਨਵਾਦ ਕਰਦਾ। ਜੈ ਹਿੰਦ।
ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਸੰਬੰਧੀ ਪੇਪਰ ਫਾਈਲ ਕਰਨ ਦਾ ਆਖਰੀ ਦਿਨ, ਹੁੰਮ ਹੁਮਾ ਕੇ ਸਾਰੀਆਂ ਪਾਰਟੀਆਂ ਦੇ ਪ੍ਰਤਿਆਸ਼ੀ ਅੱਜ ਪੇਪਰ ਫਾਈਲ ਕਰ ਰਹੇ ਨੇ। ਚੰਗਾ ਮਾਹੌਲ ਹੈ, ਚੰਗੇ ਮਾਹੌਲ 'ਚ ਸਾਰੇ ਫਾਈਲ ਕਰ ਰਹੇ ਨੇ ਔਰ ਵੋਟਾਂ 'ਚ ਲੋਕਾਂ ਨੇ ਜਿਤਾਉਣਾ, ਜਿਹਨੂੰ ਜਿੱਤ ਕਰ ਦੇਣਗੇ ਉਹ ਜਿੱਤਣਗੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਆਓ ਰਲ ਕੇ ਅਸੀਂ ਸ਼ਾਂਤੀ ਬਣਾਈ ਰੱਖੀਏ, ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ। ਧੰਨਵਾਦ।
ਅੱਜ ਵਾਰਡ ਨੰਬਰ ਬੱਤੀ ਤੋਂ ਸੁਸ਼ੀਲ ਮੈਣੀ ਸਾਹਿਬ, ਸੁਸ਼ੀਲ ਮੈਣੀ ਜੀ ਖੜ੍ਹ ਰਹੇ ਨੇ ਔਰ ਬੜੇ ਹੀ ਮਿਹਨਤੀ ਹੁੰਦੇ ਨਹੀਂ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ ਇਸ ਵਾਰਡ ਦੇ, ਇਸ ਹਲਕੇ ਦੀ ਸੇਵਾ ਕਰਦੇ ਰਹੇ ਨੇ ਔਰ ਬਹੁਤ ਹੀ ਸੂਝਵਾਨ ਪੜ੍ਹੇ ਲਿਖੇ ਮੈਣੀ ਸਾਹਿਬ ਨੇ ਔਰ ਸਾਨੂੰ ਉਮੀਦ ਆ ਮੈਣੀ ਸਾਹਿਬ ਇੱਥੋਂ ਬਹੁਤ ਵੋਟਾਂ ਦੇ ਨਾਲ ਜਿੱਤਣਗੇ ਔਰ ਜਿਹੜੀ ਇਹ ਸੀਟ ਆ ਕਾਂਗਰਸ ਦੀ ਝੋਲੀ ਪਏਗੀ ਔਰ ਸਾਡੇ ਫਗਵਾੜੇ ਦੇ ਵਿੱਚ ਕਾਂਗਰਸ ਦਾ ਮੇਅਰ ਬਣੇਗਾ। ਵਿਸ਼ਵਾਸ ਪਾਰਟੀ ਨੂੰ ਵਿਸ਼ਵਾਸ ਵੀ ਦਿਵਾਉਣਾ ਔਰ ਵਰਕਰਾਂ ਨੂੰ ਉਤਸ਼ਾਹਤ ਕਰਦਾ ਕਿ ਮੈਣੀ ਸਾਹਿਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ, ਕਿਉਂਕਿ ਇੱਦਾਂ ਦਾ ਇਮਾਨਦਾਰ ਔਰ ਮਿਹਨਤੀ ਇਨਸਾਨ ਤੁਹਾਨੂੰ ਨਹੀਂ ਮਿਲ ਸਕਦਾ। ਆਓ ਰਲ ਮਿਲ ਕੇ ਮੈਣੀ ਸਾਹਿਬ ਨੂੰ ਆਪਾਂ ਇਸ ਵਾਰਡ ਤੋਂ ਜਿਤਾਈਏ ਤੇ ਕਾਂਗਰਸ ਫਗਵਾੜੇ ਦੇ ਵਿੱਚ ਕਾਂਗਰਸ ਦਾ ਮੇਅਰ ਬਣਾਈਏ।
ਬੱਤੀ ਤੋਂ ਕਾਂਗਰਸ ਪਾਰਟੀ ਜਿਹੜੀ ਟਿਕਟ ਮੈਨੂੰ ਮਿਲੀ ਆ, ਸੇਵਾ ਕਰਨ ਦਾ ਮੌਕਾ ਮਿਲਿਆ, ਜੋ ਪਿਛਲੇ ਪੰਜਾਹ ਸਾਲ ਤੋਂ ਇਹ ਸੇਵਾ ਸਾਡੇ ਚਾਹੇ ਬਜ਼ੁਰਗਾਂ ਨੇ ਬਹੁਤ ਸੇਵਾ ਕੀਤੀ ਹੈ। ਮੈਂ ਵੀ ਜਦੋਂ ਮੈਨੂੰ ਮੌਕਾ ਮਿਲਿਆ, ਚਾਹੇ ਮੈਂ ਇਲੈਕਸ਼ਨ ਲੜਿਆ ਬਾਅਦ 'ਚ ਜਾਂ ਨਹੀਂ, ਜੋ ਵੀ ਆਪਣੀ ਡਿਊਟੀ ਸੀ ਉਹ ਪੂਰੀ ਕੀਤੀ ਹੈ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੰਨੇ ਵੀ ਆਮ ਗਰੀਬ ਲੋਕ ਆ, ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹੋ ਕੇ ਉਹਨਾਂ ਦੀ ਸੇਵਾ ਕਰਾਂਗੇ ਤੇ ਆਪਣੀ ਪਾਰਟੀ ਦੀ, ਕਾਂਗਰਸ ਪਾਰਟੀ ਦੇ ਜਿਹੜਾ ਸਿੰਬਲ ਆ, ਉਹਦੀ ਜਿੱਤ ਕਰਕੇ ਉਹਦਾ ਮਾਣ ਵਧਾਵਾਂਗੇ। ਜੈ ਹਿੰਦ।
ਕਿਹੜਾ ਨੰਬਰ ਵਾਰਡ ਹੈ ਜੀ ਇਹ?
ਬੱਤੀ ਨੰਬਰ ਵਾਰਡ ਤੋਂ ਇੰਡਸਟਰੀਅਲ ਏਰੀਆ ਤੇ ਉਧਰ ਲੇਬਰ ਕਲੋਨੀ ਤੇ ਗੁਰੂ ਤੇਗ ਬਹਾਦਰ ਨਗਰ, ਇਹ ਏਰੀਆ ਸਾਰਾ ਪੈਂਦਾ ਔਰ ਸਾਰਾ ਬਹੁਤ ਵਧੀਆ ਤਰੀਕੇ ਨਾਲ, ਸਾਰੇ ਲੋਕ ਪਿਆਰ ਨਾਲ, ਸਾਰੇ ਆਪਣੇ ਨਾਲ ਆ ਔਰ ਬਹੁਤ ਵਧੀਆ ਤਰੀਕੇ ਨਾਲ ਸਿ- ਜਿੱਤ ਹਾਸਲ ਕਰਕੇ, ਪਰਮਾਤਮਾ ਮਿਹਰ ਕਰੇਗਾ, ਜਿੱਤ ਹਾਸਲ ਕਰਾਂਗੇ ਤੇ ਪਾਰਟੀ ਨੂੰ ਇਹ ਟਿਕਟ ਸਮਰਪਿਤ ਕਰਾਂਗੇ।
ਅੱਜ ਮੈਂ ਵਾਰਡ ਨੰਬਰ ਇਕਤਾਲੀ ਤੋਂ ਇੱਥੇ ਕਾਗਜ਼ ਭਰਨ ਲਈ ਆਈ ਸੀਗੀ। ਸਾਰੇ ਕਾਗਜ਼ ਜਿਹੜੇ ਆ ਉਹ ਪੂਰੇ ਕਰਕੇ ਅੱਜ ਅਸੀਂ ਫਾਈਲ ਜਮ੍ਹਾਂ ਕਰਾ ਦਿੱਤੀ ਗਈ ਹੈ ਔਰ ਮੈਨੂੰ ਉਹਦੀ ਰਸੀਦ ਮਿਲ ਗਈ ਹੈ। ਤੇ ਮੈਂ ਸਾਰੇ ਆਪਣੇ ਵਾਰਡ ਵਾਸੀਆਂ ਨੂੰ ਇਹੀ ਕਹੂੰਗੀ, ਇੱਕੋ ਹੀ ਅਪੀਲ ਹੈ ਕਿ ਮੈਂ ਇੰਨੀ ਦੇਰ ਦੀ ਵਾਰਡ ਦੇ ਵਿੱਚ ਕੰਮ ਕਰਦੀ ਹਾਂ ਤੇ ਔਰ ਇਦਾਂ ਹੀ ਬਿਨਾਂ ਐਮਸੀ ਦੇ ਜਿੰਨੇ ਕੰਮ ਕੀਤੇ ਆ, ਉਸ ਤੋਂ ਵੱਧ ਕੰਮ ਇੱਕ ਐਮਸੀ ਬਣ ਕੇ ਕਰਕੇ ਦਿਖਾਊਂਗੀ। ਇਹ ਮੋਹਰ ਜਿਹੜੀ ਹੈ ਤੁਸੀਂ ਮੇਰੇ ਹੱਥ ਦੇਣੀ ਹੈ ਔਰ ਵੋਟਰਾਂ ਦਾ ਹੀ ਜਿਹੜਾ ਹੈ ਉਹ ਸਾਥ ਹੋਊਗਾ ਤੇ ਅਸੀਂ ਉੱਪਰ ਤੱਕ ਜਾ ਸਕਦੇ ਹਾਂ। ਮੈਂ ਇੱਕ ਵਾਰੀ ਫਿਰ ਅਪੀਲ ਕਰਦੀ ਹਾਂ ਕਿ ਮੈਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ ਕਿ ਆਪਣੀ ਸੋਚ ਨੂੰ ਥੋੜਾ ਜਿਹਾ ਬਦਲੋ ਔਰ ਉੱਪਰ ਲਿਜਾ ਕੇ ਇਹ ਇੱਕ ਵਾਰ ਮੌਕਾ ਜ਼ਰੂਰ ਦਿਓ।
ਮੈਡਮ, ਵਾਰਡ ਕਿਹੜਾ ਪੈਂਦਾ ਆਪਣਾ?
ਆਪਣਾ ਵਾਰਡ ਨੰਬਰ ਇਕਤਾਲੀ, ਮੈਡਮ ਪ੍ਰਿਤਪਾਲ ਕੌਰ ਤੁੰਨੀ।
ਤੇ ਲੋਕਾਂ ਦੇ ਫਤਵੇ ਨੂੰ ਕਿੱਦਾਂ ਮਤਲਬ ਕਿ ਕਬੂਲ ਕਰਦੇ?
ਮੈਂ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਰੱਖਦੀ ਹਾਂ ਔਰ ਮੈਨੂੰ ਆਸ ਹੈ ਕਿ ਜਿਹੜਾ ਲੋਕਾਂ ਦਾ ਫਤਵਾ ਮੈਨੂੰ ਅੱਜ ਇੱਥੇ ਤੱਕ ਲਿਆਇਆ, ਜਿਹੜੀ ਮੇਰੀ ਟਿਕਟ ਮਿਲੀ ਹੈ, ਔਰ ਪ੍ਰਮਾਤਮਾ ਵੱਲੋਂ ਇਹ ਮੈਨੂੰ ਉੱਪਰ ਤੱਕ ਵੀ ਪਹੁੰਚਾਊਗਾ।
ਦਾ ਜਿਹੜਾ।
ਹਾਂਜੀ, ਅੱਜ ਲਾਸਟ ਡੇ ਸੀਗਾ ਨੋਮੀਨੇਸ਼ਨ ਦਾ। ਨੋਮੀਨੇਸ਼ਨ ਤਿੰਨ ਵਜੇ ਤੱਕ ਅ, ਲਈਆਂ ਗਈਆਂ ਅ, ਤੇ ਅ, ਜਿਹੜੇ ਆਰ ਓ ਵਨ ਟੂ ਦਸ ਨੇ, ਉਹਨਾਂ ਦੀ ਹੱਲੇ ਫਾਈਲ ਵਰਕ ਚੱਲਦਾ ਪਿਆ ਹੈ ਤੇ ਕੁੱਲ ਮਿਲਾ ਕੇ ਦੋ ਸੌ ਉੱਨੀ ਦੇ ਕਰੀਬ ਫਾਈਲਾਂ ਹਾਲੇ ਤੱਕ ਪ੍ਰਾਪਤ ਹੋਈਆਂ ਜੀ। ਵਿੱਚ ਆਜ਼ਾਦ ਤੇ ਪਾਰਟੀ ਕੈਂਡੀਡੇਟਸ ਹੈਗੇ ਨੇ ਜੀ। ਇਹਨਾਂ ਦੀ ਸਕਰੂਟਨੀ ਕੱਲ੍ਹ ਗਿਆਰਾਂ ਵਜੇ ਕੀਤੀ ਜਾਏਗੀ ਜੀ।